ਇੱਕ ਤਾਂ ਵਿਚਾਰਾ ਐਡਾ ਗਰੀਬ ਪਰਿਵਾਰ ਆ, ਉਹਨੇ ਕਰਜ਼ੇ ਤੇ ਚੱਕ ਕੇ ਸੱਤਰ ਹਜ਼ਾਰ ਰੁਪਈਆ ਪਰ ਏਕੜ ਨੂੰ ਠੇਕੇ ਤੇ ਜ਼ਮੀਨ ਲਈ ਡਾਂਗਰੀ 'ਚ। ਇਹ ਤੁਸੀਂ ਦੇਖ ਲਓ ਵੀ ਪੰਜ ਰੁਪਈਏ ਦੀ ਜੀਰੀ ਨਹੀਂ ਬਚੀ। ਜੇ ਸਰਕਾਰ ਨੇ ਇਮੀਡੀਏਟਲੀ ਮੁਆਵਜ਼ਾ ਨਾ ਪਾਇਆ, ਜੇ ਆ ਡੀਏਪੀ ਵਾਲੀ ਲੁੱਟ ਖਸੁੱਟ ਨਾ ਬਚਾਈ, ਜੇ ਆ ਧੱਕੇ ਨਾ ਰੁਕੇ, ਅਸੀਂ ਇਮੀਡੀਏਟਲੀ ਸੰਘਰਸ਼ ਸ਼ੁਰੂ ਕਰਾਂਗੇ। ਨਾਲ ਪਿੰਡਾਂ ਨੂੰ ਲਵਾਂਗੇ, ਲੋਕਾਂ ਨੂੰ ਲਵਾਂਗੇ, ਇਹਨਾਂ ਦੇ ਘੰਡ 'ਚ ਗੁੱਠਾ ਦੇ ਕੇ ਉਹ ਜਿਹੜੇ ਡਿਜ਼ਾਸਟਰ ਮੈਨੇਜਮੈਂਟ ਦੇ ਆ ਦੂਸਰੇ ਆ ਪੈਸੇ ਸਾਰੇ ਖਰਚ ਕਰਵਾ ਕੇ ਜ਼ਿਮੀਂਦਾਰਾਂ ਦੇ ਭਲਾਈ ਵਾਸਤੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਲੜਾਈ ਲੜੂ।
ਇਹ ਦੌਰ ਦੇ ਵਿੱਚ ਵੀ ਕਾਲਾ ਬਾਜ਼ਾਰੀ ਹੋ ਰਹੀ ਹੈ ਤੇ ਸਰਕਾਰ ਸੁੱਤੀ ਪਈ ਹੈ। ਆ ਪਿੱਛੇ ਘਨੌਰ ਦੇ ਵਿੱਚ ਤੁਸੀਂ ਦੇਖੋ ਵੀ ਜੇ ਐਮਐਲਏ ਨੇ ਆਪਣੀ ਦੋ ਕਿੱਲੇ ਜ਼ਮੀਨ ਬਚਾਉਣ ਦੇ ਲਈ ਵਿੱਚ ਕੰਧ ਹੀ ਲਾਤੀ, ਤਾਂ ਤੁਸੀਂ ਸਰਕਾਰਾਂ ਕੀ, ਇਹਦਾ ਮਤਲਬ ਸਾਰੇ ਵਿੱਚ ਰਲੇ ਨੇ। ਇਹ ਤਾਂ ਡੀਸੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਦੱਸੇ ਕਿ ਉਹ ਕੰਧ ਕਰਕੇ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਹੜ੍ਹ ਆਇਆ। ਕਿਸਾਨ ਦੀ ਮਰਜ਼ੀ ਹੋਏਗੀ ਉਹ ਕਿਵੇਂ ਕੱਢਣੀ ਚਾਹੁੰਦਾ, ਕਿੱਥੇ ਵੇਚਣੀ ਚਾਹੁੰਦਾ। ਸ਼੍ਰੋਮਣੀ ਅਕਾਲੀ ਦਲ ਡਟ ਕੇ ਕਿਸਾਨਾਂ ਦੇ ਨਾਲ ਖੜਾ। ਅਗਰ ਸਰਕਾਰ ਨੇ ਇੱਥੇ ਵੀ ਕਿਸੇ ਤੇ ਕੋਈ ਵਧੀਕੀ ਜਾਂ ਪਰਚਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਹਰਗਿਜ਼ ਸਰਕਾਰ ਨੂੰ ਐਸਾ ਕਰਨ ਨਹੀਂ ਦੇਣਾ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾਈ ਗਈ ਹਲਕਾ Patiala ਦੀ ਕਮੇਟੀ ਅੱਜ ਟਾਂਗਰੀ ਪੁਲ ਦੇ ਉੱਪਰ ਮੌਜੂਦ ਹੈ, ਜਿੱਥੇ ਹਰ ਇੱਕ ਪਿੰਡ ਦਾ ਵੇਰਵਾ ਜਿਹੜਾ ਉਹ ਲਿੱਤਾ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਕਿੱਥੇ ਕਿੱਥੇ ਨੁਕਸਾਨ ਹੋਇਆ, ਕਿੰਨੀ ਫਸਲ ਦਾ ਨੁਕਸਾਨ ਹੋਇਆ। ਤਾਂ ਇਸ ਵਕਤ ਉਹ ਟੀਮ ਪਹੁੰਚ ਚੁੱਕੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਜਿਸ ਦੇ ਵਿੱਚ NK Sharma ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਤਮਾਮ ਹਲਕੇ ਦੇ ਲੀਡਰ ਨਜ਼ਰ ਆ ਰਹੇ ਨੇ, ਅਰਸ਼ਦੀਪ ਕਲੇਰ ਨਜ਼ਰ ਆ ਰਹੇ ਨੇ, ਪਰਮਿੰਦਰ ਸਿੰਘ ਸਵਾਣਾ ਨਜ਼ਰ ਆ ਰਹੇ ਨੇ ਔਰ ਦਰਬਾਰਾ ਸਿੰਘ ਜੀ ਨਜ਼ਰ ਆ ਰਹੇ ਨੇ। ਤਾਂ ਸਾਰੀ ਇੱਕ ਟੀਮ ਹੈ ਜੋ ਬਣਾਈ ਗਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੱਖ-ਵੱਖ ਹਲਕਿਆਂ ਦੀ, ਵੱਖ-ਵੱਖ ਲੋਕ ਸਭਾ ਹਲਕਿਆਂ ਦੀ ਜਿਹੜੀ ਟੀਮ ਹੈ ਉਹ ਬਣਾਈ ਗਈ ਹੈ। ਤਾਂ NK Sharma ਜੀ ਇਸ ਪੂਰੀ ਟੀਮ ਦੀ ਅਗਵਾਈ ਕਰ ਰਹੇ ਨੇ। ਇਸ ਵਕਤ ਮੌਜੂਦ ਹਾਂ ਅਸੀਂ ਟਾਂਗਰੀ ਪੁਲ ਦੇ ਉੱਪਰ ਮੌਜੂਦ ਹਾਂ। ਕਈ ਪਿੰਡਾਂ ਦਾ ਅੱਜ ਵੇਰਵਾ ਲਿੱਤਾ ਗਿਆ ਹਲਕਾ ਘਨੌਰ ਦਾ, ਹੁਣ ਹਲਕਾ ਸਨੌਰ ਦੇ ਹਲਕਿਆਂ ਦੇ ਵਿੱਚ ਜਿਹੜਾ ਉਹ ਜਾਇਆ ਜਾ ਰਿਹਾ ਔਰ ਉੱਥੇ ਦੇ ਬਜ਼ੁਰਗਾਂ ਨੂੰ ਪੁੱਛਿਆ ਜਾ ਰਿਹਾ ਕਿ ਤੁਹਾਡੇ ਖੇਤਾਂ ਦੇ ਵਿੱਚ ਕਿੰਨਾ ਤੁਹਾਡਾ ਨੁਕਸਾਨ ਹੋਇਆ, ਕਿੰਨੀ ਤੁਹਾਡੀ ਫਸਲ ਦਾ ਨੁਕਸਾਨ ਹੋਇਆ। ਕਿ ਸ਼ਰਮਾ ਇਸ ਵਕਤ ਗੱਲਬਾਤ ਕਰ ਰਹੇ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸ਼ਰਮਾ ਜੀ, ਕਿਵੇਂ ਵੇਖਿਆ ਜਾਵੇ ਜੀ, ਅੱਜ ਹਲਕਾ ਸਨੌਰ ਦੇ ਵਿੱਚ ਮੌਜੂਦ ਹੋ, ਕੀ ਨੁਕਸਾਨ ਨਜ਼ਰ ਆ ਰਿਹਾ?
ਅੱਜ ਭਾਜੀ ਮੈਂ ਨਾ ਜੀ ਸਵੇਰ ਤੋਂ ਹੀ ਅਸੀਂ ਘਨੌਰ ਤੇ ਸਨੌਰ 'ਚ ਗਏ ਆ। ਯਾਨੀ ਤੁਸੀਂ ਇਹ ਦੇਖ ਲਿਓ ਵੀ ਐਡਾ ਵੱਡਾ ਨੁਕਸਾਨ ਹੋਇਆ ਹੋਇਆ ਨਾ ਜੀ, ਜਿਹਨੂੰ ਬਿਆਨ ਕਰਨਾ ਵੀ ਮਤਲਬ ਨਾ ਜੀ ਰੋਣਾ ਹੀ ਆਉਂਦਾ ਦੇਖ ਕੇ ਫਸਲਾਂ ਦਾ, ਜੇ ਐਡਾ ਬਰਬਾਦੀ ਜ਼ਿਮੀਂਦਾਰਾਂ ਦੀ ਹੋਈ। ਔਰ ਕੁਛ ਤਾਂ ਕੁਦਰਤੀ ਕਰੋਪੀ ਆ, ਕੁਛ ਮੈਨ ਮੇਡ ਕਰੋਪੀ ਆ। ਮੈਂ ਹੁਣ ਸਵੇਰੇ ਘਨੌਰ ਗਿਆ, ਉੱਥੇ ਤੁਸੀਂ ਦੇਖੋ ਵੀ ਇੱਕ ਦੋ ਕਿੱਲੇ ਜ਼ਮੀਨ ਐਮ ਐਲ ਏ ਸਾਹਿਬ ਦੀ ਬਚਾਉਣ ਵਾਸਤੇ ਸੱਠ ਫੁੱਟ ਤੱਕ ਬੰਦ ਲਾ ਦਿਆ ਅੰਦਰ। ਉਹ ਜਦੋਂ ਬੰਨ ਲੱਗਿਆ ਤੇਈ 'ਚ ਵੀ ਇੰਨਾ ਪਾਣੀ ਨਹੀਂ ਆਇਆ, ਤਾਂ ਇੱਕਦਮ ਧੱਕ ਲੱਗੀ, ਉਹ ਪਿੱਛੇ ਜਾ ਕੇ ਲੋਕਾਂ ਦੀ ਜ਼ਮੀਨਾਂ ਵੀ ਹੜਾ ਦੀ, ਪਿੰਡ ਵੀ ਹੜਾ ਦਿਆ, ਸੜਕਾਂ ਵੀ ਹੜਾ ਦੀ, ਗਰੀਬਾਂ ਦੇ ਅਸੀਂ ਮਕਾਨ ਵੀ ਤੋੜਦੇ, ਮਤਲਬ ਐਡੀ ਬਰਬਾਦੀ ਹੋਈ। ਸਿਰਫ ਹੁਣ ਦੱਸੋ ਉਹਨਾਂ ਤੇ ਜਿਹੜਾ ਮਾਈਨਿੰਗ ਅਫਸਰ ਆ ਜਿਸ ਨੇ ਉਹ ਪੱਥਰ ਲਾਇਆ ਉਹਦੇ ਤੇ ਪਰਚਾ ਨਹੀਂ ਹੋਣਾ ਚਾਹੀਦਾ? ਜਿਹਨੇ ਲਵਾਇਆ ਉਹਦੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਫਿਰ ਅੱਗੇ ਪਿੰਡ ਚਲੇ ਗਏ ਤਿੰਨ ਚਾਰ ਚਾਰ ਪਿੰਡ ਆ ਉਹ, ਉੱਥੇ ਜਿਹੜਾ ਤੇਈ 'ਚ ਪੁਲ ਟੁੱਟ ਗਿਆ ਤਾ, ਬੰਦ ਟੁੱਟ ਗਿਆ ਤਾ, ਤੇਈ 'ਚ ਬੰਦ ਟੁੱਟ ਕੇ ਜ਼ਮੀਨਾਂ 'ਚ ਚਲੇ ਗਿਆ, ਉਹ ਅੱਜ ਤੱਕ ਬੰਦ ਹੀ ਨਹੀਂ ਲੱਗਿਆ। ਉਹ ਇਸ ਵਾਰ ਫੇਰ ਗਿਆ, ਉਹਨੇ ਇੰਨੀ ਬਰਬਾਦੀ ਕਰੀ, ਤਿੰਨ ਹਜ਼ਾਰ ਏਕੜ ਜ਼ਮੀਨ ਚੜ੍ਹਾ ਦੇ, ਮਿੱਟੀ ਚੜ੍ਹਾ ਦੀ ਉਹਤੇ ਤੇ। ਅੱਛਾ, ਮੈਂ ਤੁਹਾਨੂੰ ਹੋਰ ਦੱਸਾਂ ਹੁਣ ਪ੍ਰੋਬਲਮ ਕਿੱਥੇ ਆ ਰਹੀ ਆ। ਜਿਹੜੀ ਜੀਰੀ ਆ ਨਾ ਜੀ, ਜਦੋਂ ਉਹਦੇ ਤੇ ਰੇਤਾ ਚੜ੍ਹ ਜਾਂਦਾ ਆ, ਮਿੱਟੀ ਚੜ੍ਹ ਜਾਂਦੀ ਆ, ਉਹਦੀ ਗੋਭ ਹੁੰਦੀ ਆ, ਮਤਲਬ ਸਾਡੇ ਪੁਆਧੀ 'ਚ ਕਹਿੰਦੇ ਆ ਗੋਭ, ਮਤਲਬ ਜਿੱਥੇ ਵਿੱਚ ਤੋਂ ਨਿਕਲਦਾ ਡੱਕਾ ਜਿਹਾ ਉਹਨੂੰ, ਉਹ ਜਦੋਂ ਰੇਤਾ ਉਹਦੇ 'ਚ ਫਸ ਜਾਂਦਾ ਨਾ ਜੀ, ਫਿਰ ਨਾ ਤਾਂ ਉਹਦੇ 'ਚ ਕੋਈ ਦਾਣਾ ਬਣਦਾ ਹੈਗਾ, ਜਿਹੜਾ ਦਾਣਾ ਬਣਿਆ ਵਾ ਉਹ ਬਿਲਕੁਲ ਬਲੈਕ ਹੋ ਜਾਂਦਾ। ਮਤਲਬ ਤੁਸੀਂ ਦੇਖੋ ਵੀ ਦੋ ਕਿੱਲੋ ਜੀਰੀ ਵੀ ਨਹੀਂ ਨਿਕਲ ਸਕਦੀ ਉਹਦੇ ਤੇ। ਮੈਨੂੰ ਪਿੱਛੇ ਜ਼ਿਮੀਂਦਾਰਾਂ ਨੇ ਦੱਸਿਆ ਵੀ ਸਾਡੀ ਜੀ ਗਿਰਦੌਰੀ ਕਰਨਾ ਏ, ਸੋਲਾਂ ਸੋਲਾਂ ਪਰਸੈਂਟ ਹੀ ਖਰਾਬਾ ਲਿਖ ਰਹੇ ਆ। ਯਾਨੀ ਵੀਹ ਹਜ਼ਾਰ ਰੁਪਏ ਅਨਾਉਂਸ ਕਰਕੇ ਵੀਹ ਇੱਕ ਦਿਨ ਬਾਅਦ ਚਿੱਠੀ ਕੱਢਤੀ ਵੀ ਪੱਚੀ ਪਰਸੈਂਟ ਤੱਕ ਜ਼ੀਰੋ ਮੁਆਵਜ਼ਾ, ਪੱਚੀ ਤੋਂ ਪਝੱਤਰ ਤੱਕ ਦਸ ਹਜ਼ਾਰ, ਪਝੱਤਰ ਤੋਂ ਉਸ ਤੱਕ। ਜੇ ਪੂਰਾ ਜ਼ੋਰ ਲਾ ਰਹੇ ਆ, ਪਿੰਡ ਵਾਲੇ ਰੌਲਾ ਪਾ ਰਹੇ ਆ, ਫਿਰ ਪੰਜਾਹ ਪਰਸੈਂਟ ਲਿਖ ਦਿੰਦੇ ਆ। ਮਤਲਬ ਸਰਕਾਰ ਦੇ ਮਨ 'ਚ ਅੱਜ ਹੀ ਬੇਈਮਾਨਾ ਆਇਆ ਹੋਇਆ। ਆਹ ਪਿੱਛੇ ਡਾਂਗਰੀ ਨਦੀ ਦੇਖ ਕੇ ਆਇਆ ਮੈਂ, ਇੱਕ ਤਾਂ ਵਿਚਾਰਾ ਐਡਾ ਗਰੀਬ ਪਰਿਵਾਰ ਆ, ਉਹਨੇ ਕਰਜ਼ੇ ਤੇ ਚੱਕ ਕੇ ਸੱਤਰ ਹਜ਼ਾਰ ਰੁਪਈਆ ਪਰ ਏਕੜ ਨੂੰ ਠੇਕੇ ਤੇ ਜ਼ਮੀਨ ਲਈ ਡਾਂਗਰੀ 'ਚ। ਨਹੀਂ ਤੁਸੀਂ ਦੇਖ ਲਿਓ ਵੀ ਪੰਜ ਰੁਪਈਏ ਦੀ ਜੀਰੀ ਨਹੀਂ ਬਚੀ। ਜੀਰੀ ਨੂੰ ਹੁਣ ਹੋਰ ਸਮੱਸਿਆ ਪੈਦਾ ਹੋ ਗਈ ਉੱਥੇ, ਨਾ ਵਿਚਾਰੇ ਉਹ ਅੱਗ ਲਾ ਸਕਦੇ ਆ, ਜੇ ਉਹਨੂੰ ਇਕੱਠੀ ਕਰਦੇ ਆ ਤਾਂ ਦਸ ਵੀਹ ਹਜ਼ਾਰ ਹੋਰ ਬਣਦਾ ਹੈਗਾ। ਫਿਰ ਬੇਈਮਾਨ ਦੇਖੋ ਕਿੱਡੀ ਮਾੜੀ ਗੱਲ ਆ। ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਜੇ ਡੀ ਏ ਪੀ ਲੈਣ ਜਾਂਦੇ ਆ ਤਾਂ ਦੁਕਾਨਦਾਰ ਕਹਿ ਰਹੇ ਆ ਵੀ ਡੀ ਏ ਪੀ ਤਾਂ ਦੇਵਾਂਗੇ, ਬਲੈਕਮੇਲ ਕਰ ਰਹੇ ਆ, ਡੀ ਏ ਪੀ ਤਾਂ ਦੇਵਾਂਗੇ ਜੇ ਤੁਸੀਂ ਇਹਦੇ ਨਾਲ ਮਹਿੰਗੇ ਭਾਅ ਦੀ ਦਵਾਈ ਖਰੀਦੋਗੇ। ਕਿਸਾਨਾਂ ਕੋਲ ਤਾਂ ਜ਼ਹਿਰ ਖਾਣ ਨੂੰ।
ਦੇਖ ਪਾ ਰਹੇ ਹੋ ਕਿ ਗਰਾਊਂਡ ਤੇ ਸਰਕਾਰ ਹੈ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਕਾਫੀ ਥਾਂ ਦੇ ਉੱਪਰ ਜੋ ਗਰਦੌਰੀਆਂ ਦਾ ਜ਼ਿਕਰ ਕਰ ਰਹੇ ਹੋ, ਕਿ ਉਹ ਗਰਦੌਰੀਆਂ ਦੇ ਵਿੱਚ ਵੀ ਹੁਣ ਇਸ ਤਰੀਕੇ ਨਾਲ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਸਰਕਾਰ?
ਭਾਜੀ ਚਾਹੀਦਾ ਤਾਂ ਇਹ ਤਾਂ ਵੀ ਸਰਕਾਰ ਕੁਰਸੀ ਡਾਹ ਕੇ ਲੋਕਾਂ 'ਚ ਬੈਠਦੀ, ਉੱਥੇ ਪਟਵਾਰੀ ਕਾਨੂੰਗੋ ਤਹਿਸੀਲਦਾਰਾਂ ਨੂੰ ਬੁਲਾਉਂਦੀ ਔਰ ਉਹਨਾਂ ਨੂੰ ਕਹਿੰਦੀ ਵੀ ਜਾ ਵੀ ਕਰਕੇ ਆ ਗਰਦੌਰੀ, ਨੰਬਰ ਲਿਖ ਕੇ ਮੈਨੂੰ ਚੈੱਕ ਕਰਵਾ। ਐਮ ਐਲ ਏ ਕਿਤੇ ਨੰਬਰ ਆਉਂਦੇ ਨਹੀਂ, ਮਿਨਿਸਟਰ ਨਹੀਂ। ਅੱਜ ਤੁਸੀਂ ਦੇਖੋ ਵੀ ਹੈਰਾਨ ਰਹਿ ਗਏ, ਉਹ ਪਿੰਡ 'ਚ ਵਿਚਾਰੇ 'ਚ ਹੜ੍ਹ ਆ ਗਿਆ, ਇੱਕ ਪਰਿਵਾਰ ਦੀ ਢਾਈ ਵਿੱਘੇ ਜ਼ਮੀਨ ਨਾ ਵੀਹ ਫੁੱਟ ਨੀਚੇ ਚਲੀ ਗਈ। ਉਸ ਪਰਿਵਾਰ ਦਾ ਕਸੂਰ ਇਹ ਤਾਂ ਵੀ ਉਹ ਸਾਨੂੰ ਦਿਖਾਣ ਚਲਿਆ ਗਿਆ ਵੀ ਆਹ ਦੇਖੋ ਜੀ ਇਸ ਬੰਦ ਕਰਕੇ ਸਾਰਾ ਪਿੰਡ ਬਰਬਾਦ ਹੋਇਆ। ਅਸੀਂ ਥੋੜ੍ਹਾ ਜਿਹਾ ਨਿਕਲੇ ਹਾਂ, ਬਸ ਉਹ ਐਮ ਐਲ ਏ ਸਾਹਿਬ ਦੇ ਚਾਚੇ ਨੇ ਉੱਥੇ ਹੀ ਢਾਹ ਲਿਆ ਬੰਦਾ ਜੀ, ਉਹਦੇ ਕੱਪੜੇ ਵੀ ਪਾੜਦੇ, ਉਹਦੇ ਚਪੇੜਾਂ ਮਾਰੀਆਂ, ਉਹਦੀ ਕਟਾਈ ਕਰੀ।
ਵੇਰਵਾ ਕੀ ਇਕੱਠਾ ਕੀਤਾ ਹੁਣ ਤੁਸੀਂ ਹਲਕੇ ਦੇ ਵਿੱਚ, ਕਿੰਨੀ ਕੁ ਜ਼ਮੀਨ?
ਵੇਰਵਾ ਜੀ ਦੇਖੋ ਮੈਂ ਤੁਹਾਨੂੰ ਦੱਸਾਂ ਜੀ, ਘੱਟ ਤੋਂ ਘੱਟ ਆਹ ਦੋ ਹਲਕਿਆਂ ਦੀ ਲਗਭਗ ਦਸ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਉਹ ਬਰਬਾਦ ਹੋਈ ਆ ਸੌ ਪਰਸੈਂਟ। ਔਰ ਸਰਕਾਰ ਨੂੰ ਚਾਹੀਦਾ ਵੀ ਉਹ ਦਸ ਏਕੜ ਦਾ ਦਸ ਹਜ਼ਾਰ ਏਕੜ ਦਾ ਮੁਆਵਜ਼ਾ ਇਮੀਡੀਏਟਲੀ ਖਾਤਿਆਂ 'ਚ ਪਾਏ। ਇਸ ਤੋਂ ਇਲਾਵਾ ਘੱਟ ਤੋਂ ਘੱਟ ਪੰਜ ਛੇ ਹਜ਼ਾਰ ਘਰ ਜਿਹੜੇ ਗਰੀਬਾਂ ਦੇ ਢਹਿ ਗਏ। ਇੱਕ ਪਿੰਡ ਊਟਸਰ ਆ ਜੀ, ਮੈਂ ਜਾ ਕੇ ਆਇਆ, ਗਲੀਆਂ 'ਚ ਘੁੰਮ ਕੇ ਆਇਆ, ਉੱਥੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਲੋਕ ਨਾ ਟੈਂਟ 'ਚ ਰਹਿ ਰਹੇ ਆ, ਘਰਾਂ 'ਚ ਨਹੀਂ ਰਹਿ ਰਹੇ। ਐਡੇ ਐਡੀ ਤਰੇੜਾਂ ਆ ਗਈ, ਕਮਰੇ ਗਿਰ ਗਏ, ਬਾਲੇ ਟੁੱਟ ਗਏ, ਬੁਰੀ ਹਾਲਤ ਆ। ਮਤਲਬ ਉਹਨਾਂ ਕੋਲ ਖਾਣ ਨੂੰ ਰਾਸ਼ਨ ਵੀ ਨਹੀਂ ਹੈ, ਰਹਿਣ ਨੂੰ ਛੱਤ ਨਹੀਂ, ਪਾਉਣ ਨੂੰ ਕੱਪੜੇ ਨਹੀਂ ਹੈਗੇ। ਹੁਣ ਸਰਕਾਰ ਨੇ ਅਜੇ ਤੱਕ ਕੱਖ ਵੀ ਨਹੀਂ ਕਰਿਆ ਇੱਥੇ।
ਅਕਾਲੀ ਦਲ ਕਿਵੇਂ ਮਦਦ ਕਰੂਗਾ ਜੀ ਇਹਨਾਂ ਲੋਕਾਂ ਦੀ, ਜੋ ਟੀਚਾ ਅਕਾਲੀ ਦਲ ਨੇ ਲਿੱਤਾ ਹੈ ਇੱਕ ਲੱਖ ਏਕੜ ਦਾ?
ਦੇਖੋ ਜਿਹੜੀ ਸਾਡੀ ਇਹ ਕਮੇਟੀ ਆਈ ਆ, ਪਰਮਿੰਦਰ ਜੀ ਆਏ ਆ, ਗੁਰੂ ਸਾਹਿਬ ਆਏ ਆ, ਕਲੇਰ ਸਾਹਿਬ, ਸਾਰੀ ਟੀਮ ਆਈ ਆ। ਅਸੀਂ ਕੋਈ ਇੱਥੇ ਡਰਾਮੇ ਕਰਨ ਨਹੀਂ ਆਏ। ਸਾਡਾ ਮਕਸਦ ਇਹ ਆ, ਪਹਿਲਾ ਮਕਸਦ ਤਾਂ ਇਹ ਆ ਵੀ ਜੋ ਅਸੀਂ ਮਦਦ ਕਰ ਸਕਦੇ ਹਾਂ, ਸੋ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਰਕਬਾ ਜਿਹੜਾ ਮਰਿਆ ਫਸਲ ਦਾ, ਉਹਦਾ ਬੀਜ ਜਿਹੜਾ ਕਣਕ ਦਾ ਅਸੀਂ ਪ੍ਰੋਵਾਈਡ ਕਰੀਏ ਇਹਨਾਂ ਨੂੰ, ਜ਼ਿਮੀਂਦਾਰਾਂ ਨੂੰ। ਸੋ ਉਹਦੇ ਵਾਸਤੇ ਅਸੀਂ ਸਰਵੇ ਕਰ ਰਹੇ ਹਾਂ ਵੀ ਕਿੰਨੇ ਹਜ਼ਾਰ ਏਕੜ ਜ਼ਮੀਨ ਆ ਜਿਹਦੇ ਬੀਜ ਦਾ ਪ੍ਰਬੰਧ ਜਿਹੜਾ ਆਪਾਂ ਕਰੀਏ। ਨੰਬਰ ਇੱਕ, ਜਿਹੜਾ ਬੀਜ ਵੀ ਹੈ ਨਾ ਜੀ, ਤੁਸੀਂ ਦੇਖੋ ਵੀ ਅਸੀਂ ਇੱਕ ਮਹੀਨੇ ਤੋਂ ਆਪਣੇ ਵਰਕਰਾਂ ਦੀ ਡਿਊਟੀਆਂ ਲਾਈ ਤੀ, ਤਿੰਨ ਤਿੰਨ ਸੌ ਚਾਰ ਚਾਰ ਸੌ ਕੁਇੰਟਲ ਹਰ ਹਲਕੇ ਤੋਂ ਇਕੱਠਾ ਕਰ ਰਹੇ ਹਾਂ। ਫਿਰ ਪ੍ਰਧਾਨ ਜੀ ਨੇ ਬੀਜ ਕੰਪਨੀਆਂ ਨਾਲ ਗੱਲ ਕਰੀ ਆ, ਉਹਨੂੰ ਕਨਵਰਸ਼ਨ ਚਾਰਜ ਜਿਹੜੇ ਦੋ ਤਿੰਨ ਰੁਪਈਏ ਉਹਨਾਂ ਨੇ ਲੈਣੇ ਆ ਉਹਨਾਂ ਨੂੰ ਦੇਵਾਂਗੇ। ਉਹ ਸਾਡੇ ਵਾਲੀ ਕਣਕ ਆਪਣੇ ਪਾਸ ਰੱਖਣਗੇ, ਆਪਣੇ ਪਾਸ ਤੋਂ ਬੀਜ ਵਾਲੀ ਕਣਕ ਆ ਜਿਹੜੀ ਸਾਨੂੰ ਦੇਣਗੇ। ਅਸੀਂ ਉਹ ਕਿਸਾਨਾਂ ਨੂੰ ਬਕਾਇਦਾ ਰਜਿਸਟਰਡ ਸਟੈਂਪਡ ਬੀਜ ਦੇਵਾਂਗੇ ਤਾਂ ਕਿ ਉਹ ਵਿਚਾਰੇ ਬੀਜ ਸਕਣ। ਦੂਸਰੀ ਗੱਲ ਆ, ਜਿਹਨਾਂ ਖੇਤਾਂ 'ਚ ਗਾਦ ਚੜ੍ਹ ਗਈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਟਰੈਕਟਰ, ਜੇਸੀਬੀ, ਤੇਲ ਦਾ ਪ੍ਰਬੰਧ ਪ੍ਰਧਾਨ ਜੀ ਕਰਨਗੇ, ਅਸੀਂ ਉਹ ਗਾਦ ਜਿਹੜੀ ਰਿਮੂਵ ਕਰਾਵਾਂਗੇ। ਜਿੱਥੇ ਜ਼ਿਆਦਾ ਪ੍ਰੋਬਲਮ ਆ ਗਈ, ਚਾਰਾ ਨਹੀਂ ਹੈਗਾ, ਅਸੀਂ ਉਹ ਵੀ ਨੋਟ ਕਰ ਰਹੇ ਹਾਂ। ਮੱਕੀ ਦਾ ਅਚਾਰ ਆ ਜਿਹੜਾ ਉਹ ਅਸੀਂ ਕਿਸਾਨਾਂ ਨੂੰ ਜਿਹੜਾ ਭੇਜਾਂਗੇ, ਲੋਕਾਂ ਨੂੰ, ਗਰੀਬਾਂ ਨੂੰ, ਦੂਸਰਿਆਂ ਨੂੰ, ਤਾਂ ਕਿ ਉਹਨਾਂ ਦੇ ਪਸ਼ੂ ਜਿਹੜੇ ਪਾਲ ਸਕਣ। ਤੂੜੀ ਦਾ ਪ੍ਰਬੰਧ ਅਸੀਂ ਕਰ ਰਹੇ ਹਾਂ। ਸੋ ਸਭ ਤੋਂ ਵੱਡੀ ਲੋੜ ਆ ਜਿਹੜੀ ਇੱਥੇ ਆ ਕੇ ਮੈਨੂੰ ਮਹਿਸੂਸ ਹੋਈ, ਜਿਹੜੀ ਅੱਜ ਜਿਹਦਾ ਸਾਨੂੰ ਖਤਰਾ ਤਾ, ਇੱਕ ਤਾਂ ਸਰਕਾਰ ਮੁਆਵਜ਼ੇ ਤੋਂ ਭੱਜ ਰਹੀ ਆ, ਯਾਨੀ ਜਿਹੜਾ ਸੌ ਪਰਸੈਂਟ ਹੋਇਆ ਉਹ ਤਾਂ ਕਹਿੰਦੇ ਆ ਕਿਤੇ ਪੱਚੀ ਪਰਸੈਂਟ ਕਹਿ ਦਿੰਦੇ ਆ, ਕਿਤੇ ਪੰਜਾਹ ਪਰਸੈਂਟ ਕਹਿ ਦਿੰਦੇ ਆ, ਨੰਬਰ ਇੱਕ। ਨੰਬਰ ਦੋ, ਅਗਲੀ ਫਸਲ ਨਾ ਬੀਜ ਸਕਣ, ਹੁਣ ਡਾਈ ਖਾਦ ਹੈ ਨਹੀਂ, ਡੀ ਏ ਪੀ, ਉਹਦੇ ਨਾਲ ਬਲੈਕਮੇਲ ਕਰ ਰਹੇ ਆ ਜ਼ਿਮੀਂਦਾਰਾਂ ਨੂੰ ਵੀ ਜੇ ਤੁਸੀਂ ਨਾਲ ਦਵਾਈਆਂ ਲਿਓ। ਸੋ ਹੁਣ ਚਾਰਾ ਕਿਆ ਬਚ ਜਾਂਦਾ ਪੰਜਾਬੀਆਂ ਕੋਲ, ਦੱਸੋ? ਜੇ ਤੁਸੀਂ ਮਰਨ ਵਾਸਤੇ ਹੀ ਛੱਡ ਦਿਓਗੇ ਫਿਰ ਸੰਘਰਸ਼ ਹੀ ਰਹਿ ਗਿਆ ਨਾ ਜੀ। ਸੋ ਸ਼੍ਰੋਮਣੀ ਅਕਾਲੀ ਦਲ, ਜੇ ਸਰਕਾਰ ਨੇ ਇਮੀਡੀਏਟਲੀ ਮੁਆਵਜ਼ਾ ਨਾ ਪਾਇਆ, ਜੇ ਆ ਡੀ ਏ ਪੀ ਵਾਲੀ ਲੁੱਟ ਖਸੁੱਟ ਨਾ ਬਚਾਈ, ਜੇ ਆ ਧੱਕੇ ਨਾ ਰੋਕੇ, ਅਸੀਂ ਇਮੀਡੀਏਟਲੀ ਸੰਘਰਸ਼ ਸ਼ੁਰੂ ਕਰਾਂਗੇ। ਨਾਲ ਪਿੰਡਾਂ ਨੂੰ ਲਵਾਂਗੇ, ਲੋਕਾਂ ਨੂੰ ਲਵਾਂਗੇ, ਇਹਨਾਂ ਦੇ ਘੰਡ 'ਚ ਗੁੱਠਾ ਦੇ ਕੇ ਉਹ ਜਿਹੜੇ ਡਿਜ਼ਾਸਟਰ ਮੈਨੇਜਮੈਂਟ ਦੇ ਆ ਦੂਸਰੇ ਆ ਪੈਸੇ ਸਾਰੇ ਖਰਚ ਕਰਵਾ ਕੇ ਜ਼ਿਮੀਂਦਾਰਾਂ ਦੇ ਭਲਾਈ ਵਾਸਤੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਲੜਾਈ ਲੜੂਗਾ।
ਤਾਂ ਬਿਲਕੁਲ ਦੇਖੋ, ਲੜਾਈ ਦਾ ਜ਼ਿਕਰ ਕੀਤਾ ਜਾ ਰਿਹਾ। ਅਰਸ਼ਦੀਪ ਕਲੇਰ ਸਾਹਿਬ ਨਾਲ ਮੌਜੂਦ ਨੇ। ਕਲੇਰ ਸਾਹਿਬ, ਕਿਵੇਂ ਵੇਖੀਏ ਜੀ ਜੋ ਅੱਜ ਗੇੜਾ ਕੱਟ ਕੇ ਆਏ?
ਦੇਖੋ, Punjab ਦੇ ਵਿੱਚ ਬਹੁਤ ਵੱਡਾ ਦੁਖਾਂਤ ਤੇ ਵਾਪਰਿਆ। ਮਾਝਾ, ਮਾਲਵਾ, ਦੁਆਬਾ ਤਿੰਨੇ ਖੇਤਰ ਹੜ੍ਹਾਂ ਕਰਕੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ ਔਰ ਸ਼੍ਰੋਮਣੀ ਅਕਾਲੀ ਦਲ Punjab ਦੀ ਖੇਤਰੀ ਪਾਰਟੀ ਹੈ, ਸਾਡਾ ਫਰਜ਼ ਹੈ, ਸਾਡਾ ਆਪਦਾ ਘਰ ਹੈ। ਔਰ ਲਗਾਤਾਰ ਸਰਦਾਰ ਸੁਖਬੀਰ ਸਿੰਘ ਬਾਦਲ, ਤੁਸੀਂ ਦੇਖਿਆ ਕਿ ਪਹਿਲੇ ਦਿਨੋਂ ਜਿੱਥੇ ਕੇਂਦਰ ਸੂਬਾ ਸਰਕਾਰਾਂ ਦੋਹੇ ਨਦਾਰਦ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਵਿੱਚ ਨੇ। ਜਿਹੜੀ ਫੌਰੀ ਤੌਰ ਤੇ ਮਦਦ ਲੋਕਾਂ ਤੱਕ ਪਹੁੰਚਾਈ ਜਾਣੀ ਚਾਹੀਦੀ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਪਹੁੰਚਾਈ ਹੈ, ਚਾਹੇ ਡੀਜ਼ਲ ਹੋਵੇ, ਚਾਹੇ ਹੋਰ ਕੋਈ ਆਰਥਿਕ ਸਹਾਇਤਾ ਹੋਵੇ। ਉਸ ਤੋਂ ਬਾਅਦ ਅਕਾਲੀ ਦਲ ਦੀ ਲੀਡਰਸ਼ਿਪ ਨੇ ਮੀਟਿੰਗ ਕਰਕੇ ਹਰ ਇੱਕ ਜ਼ਿਲ੍ਹੇ ਵਾਸਤੇ ਕਮੇਟੀਆਂ ਬਣਾਈਆਂ। ਸੋ ਅੱਜ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਸਾਡੇ ਨਾਲ ਸਾਰੀ ਸੀਨੀਅਰ ਲੀਡਰਸ਼ਿਪ ਹੈ, NK Sharma ਜੀ ਹੈ, ਗੁਰੂ ਸਾਹਿਬ ਨੇ, ਸੁਹਾਣਾ ਜੀ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਹਰਿਆਊ ਸਾਹਿਬ ਨੇ। ਹੁਣ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਗੱਲ ਕੀਤੀ ਜਾ ਰਹੀ ਹੈ ਕਿ ਹੋਰ ਸ਼੍ਰੋਮਣੀ ਅਕਾਲੀ ਦਲ ਕੀ ਕਰ ਸਕਦਾ, ਕਿਉਂਕਿ ਅਸੀਂ ਆਪੋਜੀਸ਼ਨ ਦੇ ਵਿੱਚ ਹਾਂ, ਸਰਕਾਰ ਤਾਂ ਹੈ ਨਹੀਂ।
ਸਰਕਾਰ ਦੇ ਉੱਤੇ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਮੁੜ ਵਸੇਵੇ ਦੀ ਹੈ, ਫਸਲਾਂ ਹਜ਼ਾਰਾਂ ਏਕੜ ਤਬਾਹ ਹੋ ਗਈ। ਅਗਰ ਮੈਂ ਸਵੇਰ ਦੇ ਘੁੰਮ ਰਿਹਾ, ਘਨੌਰ ਤੇ ਸਨੌਰ ਦੋ ਹਲਕੇ ਦੀ ਗੱਲ ਕਰਾਂ ਤਾਂ ਦਸ ਹਜ਼ਾਰ ਏਕੜ ਇਹ ਦੋਨੋਂ ਹਲਕਿਆਂ ਦੇ ਵਿੱਚ ਤਬਾਹ ਹੋ ਗਈ ਆ। ਸਰਪੰਚ ਸਾਹਿਬ ਬੈਠੇ ਨੇ, ਇਹਨਾਂ ਦੇ ਪਿੰਡ 'ਚ ਚੌਦਾਂ ਸੌ ਏਕੜ 'ਚੋਂ ਬਾਰਾਂ ਸੌ ਏਕੜ ਤਬਾਹ ਹੋ ਗਈ। ਮਤਲਬ ਇੰਨੀ ਵੱਡੀ ਤਬਾਹੀ ਹੈ ਇਹ ਜਿਹੜੀ ਹੜ੍ਹਾਂ ਕਰਕੇ ਆਈ, ਔਰ ਇਹ ਸਰਕਾਰ ਦੀ ਨਾਕਾਮੀ ਦੇ ਹੜ੍ਹ ਹੈ, ਕੋਈ ਨੈਚੁਰਲ ਕਲੈਮਿਟੀ ਨਹੀਂ।
ਡੀਏਪੀ ਦਾ ਜ਼ਿਕਰ ਬਹੁਤ
ਉਹ ਉਹ ਤਾਂ ਤੁਸੀਂ ਦੇਖੋ ਨਾ ਵੀ ਇਹ ਦੌਰ ਦੇ ਵਿੱਚ ਵੀ ਕਾਲਾ ਬਾਜ਼ਾਰੀ ਹੋ ਰਹੀ ਹੈ ਤੇ ਸਰਕਾਰ ਸੁੱਤੀ ਪਈ ਹੈ। ਆ ਪਿੱਛੇ ਘਨੌਰ ਦੇ ਵਿੱਚ ਤੁਸੀਂ ਦੇਖੋ ਵੀ ਜੇ ਐਮਐਲਏ ਨੇ ਆਪਣੀ ਦੋ ਕਿੱਲੇ ਜ਼ਮੀਨ ਬਚਾਉਣ ਦੇ ਲਈ ਵਿੱਚ ਕੰਧ ਹੀ ਲਾਤੀ, ਤਾਂ ਤੁਸੀਂ ਸਰਕਾਰਾਂ ਕੀ, ਇਹਦਾ ਮਤਲਬ ਸਾਰੇ ਵਿੱਚ ਰਲੇ ਨੇ। ਇਹ ਤਾਂ ਡੀਸੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਦੱਸੇ ਕਿ ਉਹ ਕੰਧ ਕਰਕੇ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਹੜ੍ਹ ਆਇਆ। ਸੋ ਹੁਣ ਲੋਕਾਂ ਦੇ ਨਾਲ ਗੱਲ ਕੀਤੀ ਜਾ ਰਹੀ ਹੈ, ਔਰ ਜਿਹੜਾ ਅਸੀਂ ਇਸ ਏਰੀਏ ਦੇ ਵਿੱਚ ਦੇਖਿਆ ਕਿ ਇੱਕ ਵੱਡੀ ਰਿਕੁਆਇਰਮੈਂਟ ਬੀ ਦੀ ਹੈ, ਜਿਹਨੂੰ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਜਿਹੜੇ ਖੇਤਰਾਂ 'ਚ ਹੜ੍ਹ ਨਹੀਂ ਹੈਗਾ ਉੱਥੋਂ ਤਿੰਨ ਤਿੰਨ ਸੌ ਕੁਆਂਟਲ ਇਕੱਠੀ ਕੀਤੀ ਜਾ ਰਹੀ ਹੈ, ਔਰ ਉਹਨੂੰ ਫਿਰ ਅਸੀਂ ਜਿਹੜੇ ਸਰਟੀਫਾਈਡ ਬੀ ਕੇਂਦਰ ਹੈ ਉਹਨਾਂ ਦੇ ਵਿੱਚ ਦੇ ਕੇ ਉਹ ਜਿਹੜਾ ਵੀ ਉਹਨਾਂ ਦਾ ਹੈਗਾ ਅਸੀਂ ਉਹਨਾਂ ਨਾਲ ਕਰਕੇ ਅਸੀਂ ਬੀ ਹੀ ਦੇਵਾਂਗੇ, ਸਰਟੀਫਾਈਡ ਬੀ ਜਿਹੜਾ ਉਹ ਦੇਣਾ। ਪੰਜ ਸੌ ਟਰੱਕ ਚਾਰੇ ਦਾ ਜਿਹੜਾ ਪਹਿਲਾਂ ਹੀ ਪ੍ਰਧਾਨ ਸਾਹਿਬ ਐਲਾਨ ਕਰ ਚੁੱਕੇ ਨੇ, ਪੰਜ ਸੌ ਟਰੱਕ ਅਚਾਰ ਦਾ। ਫਿਰ ਗੁਰੂ ਰਾਮਦਾਸ ਮੈਡੀਕਲ ਕਾਲਜ ਦੇ ਸਹਿਯੋਗ ਦੇ ਨਾਲ ਸੌ ਮੈਡੀਕਲ ਟੀਮਾਂ ਜਿਹਦੇ 'ਚ ਡਾਕਟਰ ਤੇ ਸਹਾਇਕ ਸਟਾਫ ਹੈ, ਪਸ਼ੂਆਂ ਲਈ ਪੱਚੀ ਵੈਟਨਰੀ ਦੀਆਂ ਟੀਮਾਂ। ਸੋ ਇਹ ਸਾਰਾ ਕੁਝ ਕਰ ਰਹੇ ਹਾਂ। ਪਰ ਹਾਂ, ਜਦੋਂ ਫੀਲਡ ਦੇ ਵਿੱਚ ਆਉਂਦੇ ਹਾਂ, ਜਿੱਦਾਂ ਅੱਜ ਡੀਏਪੀ ਦੀ ਪਤਾ ਲੱਗੀ ਕਿ ਡੀਏਪੀ ਦੀ ਕਾਲਾ ਬਾਜ਼ਾਰੀ ਦਾ ਇੱਕ ਵੱਡਾ ਇਸ਼ੂ ਹੈ ਕਿ ਕਿਸਾਨਾਂ ਦੇ ਉੱਤੇ ਇਹ ਚੀਜ਼ ਥੋਪੀ ਜਾ ਰਹੀ ਹੈ ਕਿ ਅਗਰ ਡੀਏਪੀ ਚਾਹੀਦੀ ਹੈ ਤਾਂ ਮਹਿੰਗੀ ਦਵਾਈ ਖਰੀਦੋ। ਇਹ ਇੱਕ ਵੱਡਾ ਇਸ਼ੂ ਅੱਜ ਲੋਕਾਂ ਦੇ ਵਿੱਚ ਆ ਕੇ ਪਤਾ ਲੱਗਿਆ, ਜਿਹਦੇ ਬਾਰੇ ਹੁਣ ਪਾਰਟੀ ਦੇ ਵਿੱਚ ਸਲਾਹ ਕਰਕੇ ਜੋ ਵੀ ਅਗਲਾ ਕਦਮ ਹੋਊਗਾ, ਕਿਉਂਕਿ ਉੱਨੀ ਤਰੀਕ ਨੂੰ ਪ੍ਰਧਾਨ ਸਾਹਿਬ ਨੇ ਸਾਰਿਆਂ ਤੋਂ ਰਿਪੋਰਟ ਲੈਣੀ ਹੈ। ਜਿੰਨੇ ਵੀ ਜ਼ਿਲ੍ਹਿਆਂ ਦੇ ਵਿੱਚ ਟੀਮਾਂ ਗਈਆਂ ਨੇ, ਇਹਨਾਂ ਨੇ ਡਿਟੇਲਡ ਰਿਪੋਰਟ ਪ੍ਰਧਾਨ ਸਾਹਿਬ ਨੂੰ ਦੇਣੀ ਹੈ। ਉਸ ਤੋਂ ਬਾਅਦ ਅਗਲਾ ਵੀ ਜਿਹੜਾ ਵੀ ਇਹਦੇ 'ਚ ਫੈਸਲਾ ਹੈ ਕਿ ਡੀਸੀਆਂ ਤੱਕ ਪਹੁੰਚ ਕਰਨੀ ਹੈ। ਪਰ ਹਾਂ, ਅਸੀਂ ਕਿਸਾਨਾਂ ਨੂੰ ਇੱਕ ਵਿਸ਼ਵਾਸ ਦਿਵਾਉਂਦੇ ਹਾਂ, ਪੰਜਾਬੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਾਰਾਂ ਹਜ਼ਾਰ ਕਰੋੜ Punjab ਸਰਕਾਰ ਕੋਲੇ ਇਹ ਡਿਜ਼ਾਸਟਰ ਮੈਨੇਜਮੈਂਟ ਦਾ ਪਿਆ, ਸੋਲਾਂ ਸੌ ਕਰੋੜ ਪ੍ਰਧਾਨ ਮੰਤਰੀ ਦੇ ਗਏ, ਸਾਢੇ ਤੇਰਾਂ ਹਜ਼ਾਰ ਕਰੋੜ ਸਰਕਾਰ ਦੇ ਕੋਲੇ ਪਿਆ। ਤੇ ਹੁਣ ਇਹ ਗਰਦੌਰੀਆਂ ਕਾਹਦੀਆਂ ਕਰਦੇ ਜੀ? ਮੈਨੂੰ ਦੱਸੋ, ਜੇ ਕਿਸਾਨ ਆਪਦੀ ਨਾੜ ਨੂੰ ਅੱਗ ਲਾਉਂਦਾ ਉਦੋਂ ਤਾਂ ਇਹ ਸੈਟਲਾਈਟ ਤੋਂ ਫੋਟੋਆਂ ਖਿੱਚ ਕੇ ਪਰਚਾ ਦਰਜ ਕਰਦੇ ਨੇ। ਹੁਣ ਇਹ ਗਰਦੌਰੀਆਂ ਕਰਨ ਦੀ ਕੀ ਲੋੜ ਆ? ਹੁਣ ਸਿੱਧੇ ਇਹ ਕਿਸਾਨਾਂ ਦੇ ਅਕਾਊਂਟਾਂ 'ਚ ਪੈਸੇ ਟ੍ਰਾਂਸਫਰ ਕਰਨ। ਪਰ ਉਹ ਵੀ ਹੁਣ ਸਰਕਾਰ ਮੁਆਵਜ਼ਾ ਦੇਣ ਤੋਂ ਭੱਜਦੀ ਲੱਗਦੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਵਚਨਬੱਧ ਹੈ, ਸਰਕਾਰ ਦੇ ਵਿਰੁੱਧ ਸੰਘਰਸ਼ ਵਿੱਢਾਂਗੇ ਔਰ ਹਰ ਇੱਕ ਕਿਸਾਨ ਨੂੰ ਉਹਦਾ ਮੁਆਵਜ਼ਾ ਦਿਵਾਵਾਂਗੇ। ਔਰ ਦੂਸਰਾ, ਜਿਹੜੀ ਉਹਨਾਂ ਦੇ ਖੇਤਾਂ ਦੇ ਵਿੱਚ ਗਾਰ ਆਈ ਹੈ, ਇਹ ਵੀ ਕਿਸਾਨ ਦੀ ਮਰਜ਼ੀ ਹੋਏਗੀ ਉਹ ਕਿਵੇਂ ਕੱਢਣੀ ਚਾਹੁੰਦਾ, ਕਿੱਥੇ ਵੇਚਣੀ ਚਾਹੁੰਦਾ। ਸ਼੍ਰੋਮਣੀ ਅਕਾਲੀ ਦਲ ਡਟ ਕੇ ਕਿਸਾਨਾਂ ਦੇ ਨਾਲ ਖੜਾ। ਅਗਰ ਸਰਕਾਰ ਨੇ ਇੱਥੇ ਵੀ ਕਿਸੇ ਤੇ ਕੋਈ ਵਧੀਕੀ ਜਾਂ ਪਰਚਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਹਰਗਿਜ਼ ਸਰਕਾਰ ਨੂੰ ਐਸਾ ਕਰਨ ਨਹੀਂ ਦਿਆਂਗੇ।
ਹਰਿਆਊ ਸਾਹਿਬ ਵੀ ਸਾਡੇ ਨਾਲ ਮੌਜੂਦ। ਹਰਿਆ ਸਾਹਿਬ, ਕਿਹੜੇ ਕਿਹੜੇ ਪਿੰਡ ਜਿਹੜੇ ਨੇ ਉਹ ਘੁਮਾ ਚੁੱਕੇ ਹੋ NK Sharma ਨੂੰ ਇਸ ਕਮੇਟੀ ਨੂੰ?
ਬਿਲਕੁਲ, ਅੱਜ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ Patiala ਲੋਕ ਸਭਾ ਹਲਕਾ Patiala ਲਈ ਕਮੇਟੀ ਗਠਿਤ ਕੀਤੀ ਹੈ ਸ਼੍ਰੀ NK Sharma ਜੀ ਦੀ ਅਗਵਾਈ ਦੇ ਵਿੱਚ, ਸਰਬਜੀਤ ਸਿੰਘ ਝਿੰਜਰ ਨੇ, ਗੁਰੂ ਸਾਹਿਬ ਨੇ, ਸੋਹਾਣਾ ਸਾਹਿਬ ਨੇ, ਅੱਜ ਸਨੌਰ ਤੇ ਘਨੌਰ ਹਲਕੇ ਦੇ ਵਿੱਚ ਸੀਗੇ। ਘਨੌਰ ਦੇ ਵਿੱਚ ਅਸੀਂ ਊਂਟਸਰ ਗਏ, ਸਰਾਲਾ ਕਲਾਂ ਗਏ, ਜਿੱਥੇ ਉਹ ਕੰਧ ਦੀ ਗੱਲ ਕਰ ਰਹੇ ਆ। ਉਸ ਕੰਧ ਕਰਕੇ ਘੱਟੋ ਤੇਈ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਨਹੀਂ ਸੀ ਆਇਆ ਐਡੇ ਵੱਡੇ ਫਲੱਡ 'ਚ, ਉਸ ਕੰਧ ਕਰਕੇ ਵੀਹ ਪੱਚੀ ਪਿੰਡਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਹੈਲੋ,
ਹੁਣ ਅਸੀਂ ਸਨੌਰ ਦੇ ਵਿੱਚ ਆਏ ਹਾਂ ਤੇ ਪਿੱਛੇ ਔਜਾ ਜਿੱਥੇ ਟਾਂਗਰੀ ਤੇ ਇੱਕ ਨਾ ਇਹ ਹਲਕਿਆਂ ਦੇ ਵਿੱਚ ਘੱਗਰ ਦੇ ਵਿੱਚ ਆ ਕੇ ਮਾਰਕੰਡਾ ਤੇ ਟਾਂਗਰੀ ਇਹ ਇੱਕ ਜੰਕਸ਼ਨ ਜਿਹਾ ਬਣ ਜਾਂਦਾ, ਇੱਥੇ ਬੜਾ ਵੱਡਾ ਨੁਕਸਾਨ ਹੁੰਦਾ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਭਾਜੀ, ਹੋ ਠੀਕ ਠਾਕ? ਅੱਜ ਨਾ ਜੀ ਮੈਂ ਅੱਜ ਮੈਂ ਨਾ ਜੀ ਇੱਧਰ ਘਨੌਰ, ਸਨੌਰ ਇਹਨਾਂ ਇਲਾਕਿਆਂ 'ਚ ਆਇਆ ਜੀ। ਇੱਥੇ ਇੱਕ ਤਾਂ ਚਲੋ ਗਰਦੌਰੀਆਂ ਦਾ ਤਾਂ ਹੈ, ਉਹ ਤਾਂ ਅਲੱਗ ਟੇਕ ਅਪ ਕਰਾਂਗੇ।
ਪਹਿਲਾਂ ਤੁਹਾਨੂੰ ਦੱਸਿਆ ਕਲੇਰ ਸਾਹਿਬ ਨੇ, ਸ਼ਰਮਾ ਜੀ ਨੇ, ਕਿ ਦਸ ਹਜ਼ਾਰ ਏਕੜ ਦਾ ਘੱਟੋ ਘੱਟ ਫਸਲ ਦਾ ਨੁਕਸਾਨ ਹੋਇਆ।
ਇੱਥੇ ਸਾਡੀ ਇੱਕ ਪ੍ਰੋਬਲਮ ਇਹ ਆ ਰਹੀ ਹੈ ਵੀ ਹੁਣ ਡੀ ਏ ਪੀ ਖਾਦ ਵੀ ਨਹੀਂ ਮਿਲ ਰਹੀ ਹੈਗੀ ਪਿੰਡਾਂ ਨੂੰ ਜੀ।
ਤੇ ਅਸੀਂ ਪਿੱਛੇ ਊਂਟਸਰ ਪਿੰਡ ਗਏ ਸੀ, ਡੇਢ ਸੌ ਪਰਿਵਾਰ ਘਰਾਂ ਦੇ ਵਿੱਚੋਂ ਬਾਹਰ ਰਹਿਣ ਲਈ ਮਜਬੂਰ ਹੋ ਗਏ ਟੈਂਟ ਲਾ ਕੇ।
ਜਿੱਥੇ ਮਿਲ ਰਹੀ ਆ, ਉਹ ਜਿਹੜੇ ਲੋਕ ਆ ਨਾ ਜੀ, ਉਹ ਕਹਿ ਰਹੇ ਆ ਵੀ ਪਹਿਲਾਂ ਦਵਾਈਆਂ ਖਰੀਦੋ ਮਹਿੰਗੇ ਭਾਅ ਦੀਆਂ, ਤਾਂ ਡੀ ਏ ਪੀ ਦੇਵਾਂਗੇ।
ਉਹਨਾਂ ਦੇ ਘਰ ਪਹਿਲੀ ਵਾਰ ਹੋਇਆ ਕਿ ਉਹਨਾਂ ਦੇ ਪਿੰਡ ਵਿੱਚ ਪਾਣੀ ਵੜਿਆ।
ਇੱਕ ਤਾਂ ਕਿਸਾਨ ਜਮੀ ਬਰਬਾਦ ਹੋ।
ਸੋ ਕਿੱਡੀ ਵੱਡੀ ਨਾਕਾਮੀ ਹੈ ਇਹ ਸਰਕਾਰ ਦੀ। ਤੇਈ ਨਾਲੋਂ ਵੱਡਾ ਫਲੱਡ ਨਹੀਂ ਸੀ ਇਹ, ਪਰ ਸਰਕਾਰ ਨੇ ਨਾ ਪੁਰਾਣੇ ਟੁੱਟੇ ਬੰਨ੍ਹ ਬਣਾਏ ਤੇ ਨਾ ਹੀ ਕਿਸੇ ਨੇ ਗੌਰ ਕੀਤੀ, ਨਾ ਕੋਈ ਡਰੇਨਾਂ ਦੀ ਸਫਾਈ ਕੀਤੀ। ਇਹ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ, ਪੂਰੇ Punjab ਦੇ ਲੋਕਾਂ ਨੂੰ ਬਹੁਤ ਵੱਡੀ ਤਰਾਸਦੀ ਤੇ ਮਾਰ ਝੱਲਣੀ ਪਈ ਹੈ, ਪਰ ਸਰਕਾਰ ਸੁੱਤੀ ਪਈ ਹੈ, ਮੁਆਵਜ਼ੇ ਦੇ ਨਾਂ ਤੇ ਵੀ ਲੋਕਾਂ ਨਾਲ ਧੋਖਾ ਕਮਾ ਰਹੀ ਹੈ।
ਇਹ ਆਪਾਂ ਕੋਈ ਡੈਪੂਟੇਸ਼ਨ ਮਿਲ ਨਹੀਂ ਸਕਦੇ ਜੀ ਪਿੰਡ ਇੱਥੇ ਇੱਥੇ ਕਿਤੇ ਕਰੀਏ ਜੀ?
ਤੇ ਜੋ ਸਾਡਾ ਮਨੇ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਸੀ, ਉਹਨੂੰ ਡਿਵਰਟ ਕਰਕੇ ਐਡ ਦੇਤੀ ਜਾਂ ਆਪਣੇ ਹੋਰ ਕੰਮਾਂ ਲਈ ਵਰਤਿਆ।
ਇਹ ਤਾਂ ਬਹੁਤ ਰੌਲਾ ਜੀ ਸਾਰੇ ਹਲਕੇ ਪਿੰਡ ਦੇ, ਘਨੌਰ, ਸਨੌਰ, ਸਮਾਣਾ, ਖਿਦਰਾਣਾ, ਇਹ ਬੜੇ ਉੱਧਰ ਜ਼ਿਮੀਂਦਾਰ ਬਰਬਾਦ ਹੋਏ ਬੈਠੇ।
ਇਸ ਤੋਂ ਮਾੜਾ ਕੀ ਹੋ ਸਕਦਾ? ਅੱਜ ਜਦੋਂ Punjab ਨੂੰ ਲੋੜ ਹੈ ਤਾਂ Punjab ਸਰਕਾਰ ਦੇ ਹੱਥ ਖਾਲੀ ਨੇ।
ਤਾਂ ਬਿਲਕੁਲ ਦੇਖੋ, ਸਰਕਾਰ ਜਿਸ ਤਰੀਕੇ ਨਾਲ ਨਿਕਲ ਰਹੀ ਹੈ, ਕਿਉਂਕਿ ਤੁਸੀਂ ਨਜ਼ਰ ਆਇਆ ਵਿਰਕ ਸਾਹਿਬ, ਜਿੱਥੇ ਜਿੱਥੇ ਜਾ ਕੇ ਆਏ ਹੋ ਤੁਸੀਂ ਜਾਂ ਪਹਿਲਾਂ ਵੀ ਤੁਸੀਂ ਘੁੰਮਦੇ ਰਹੇ ਹੋ ਹਲਕੇ ਦੇ ਵਿੱਚ, ਕਿ ਨਜ਼ਰ ਆਈ ਤੁਹਾਨੂੰ ਸਰਕਾਰ?
ਹੈਲੋ, ਇਹ ਦੇਖਿਓ ਬਾਜੀ ਗੱਲ ਕਰ।
ਨਹੀਂ, ਸਰਕਾਰ ਸਰ ਬਿਲਕੁਲ ਕਿਤੇ ਵੀ ਨਾ ਕੋਈ ਸਰਕਾਰ ਦਾ ਨੁਮਾਇੰਦਾ, ਨਾ ਕੋਈ ਅਫਸਰ ਕਿਤੇ ਵੀ ਹਲਕੇ 'ਚ ਨਹੀਂ ਨਜ਼ਰ ਆਇਆ।
ਹਾਂਜੀ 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 ਹਾਂਜੀ।
ਆਪਣੇ ਨਾਲ ਹੀ ਐਰੂ ਕਲਾਂ ਪਿੰਡ ਹੈ, ਉੱਥੇ ਚਾਰ ਬੱਚੇ, ਪੰਜ ਬੱਚੇ ਡੁੱਬ ਗਏ ਸੀ, ਚਾਰ ਦੀ ਬਚਾ ਲੈ ਗਏ, ਪੰਜਵੇਂ ਦੀ ਡੈਥ ਹੋ ਗਈ।
ਹੈਲੋ,
ਮੈਂ ਖੁਦ ਆਪ ਉੱਥੇ ਵਿਜ਼ਿਟ ਕਰਨ ਗਿਆ ਤਾਂ ਉਹ ਹਰਿਆਣੇ ਏਰੀਏ ਦੇ ਵਿੱਚ ਬੱਚਾ ਡੁੱਬਿਆ ਸੀ। ਹਰਿਆਣੇ ਨੇ ਨਾਲ ਦੀ ਨਾਲ ਹੀ ਜੋ ਦਾ ਮੁਆਵਜ਼ਾ ਬਣਦਾ ਸੀ ਉਹ ਵੀ ਪ੍ਰੋਸੈਸ 'ਚ ਪਾਇਆ ਤੇ ਜਿਹੜੇ ਉਹਦਾ ਪੋਸਟਮਾਰਟਮ ਸੀ ਦੋ ਘੰਟੇ ਦੇ ਵਿੱਚ ਡੈੱਡ ਬੋਡੀ ਦੇਤੀ। ਉਸ ਤੋਂ ਬਾਅਦ ਜਦੋਂ ਮੈਂ ਗਿਆ, ਉਹ ਪਰਿਵਾਰ ਕਹਿਣ ਲੱਗਾ ਵੀ ਸਾਡੇ ਬੱਚੇ ਵਾਸਤੇ ਕੋਈ ਵੀ ਅਜੇ ਨੁਮਾਇੰਦਾ ਨਹੀਂ ਆਇਆ। ਤਾਂ ਉਸ ਟਾਈਮ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਤਾਂ ਦੂਜੇ ਦਿਨ ਧੱਕਾ ਲਾ ਕੇ, ਕਿਉਂਕਿ ਅਸੀਂ ਵਿਰੋਧੀ ਧਿਰ ਦੇ ਨਮ- ਉਹ ਸੇਵਾਦਾਰ ਆ, ਸਾਡਾ ਸਰਕਾਰ ਦਾ ਪਾਰਟੀ ਦਾ ਫਰਜ਼ ਬਣਦਾ ਸ਼੍ਰੋਮਣੀ ਅਕਾਲੀ ਦਲ ਦਾ ਵੀ ਅਸੀਂ ਜਿੱਥੇ ਕੋਈ ਧੱਕਾ ਹੋ ਰਿਹਾ, ਜਿੱਥੇ ਕੋਈ ਲੋੜ ਹੈ, ਉਹਦੀ ਆਵਾਜ਼ ਬੁਲੰਦ ਕਰੀਏ। ਤਾਂ ਅਸੀਂ ਉਹਨਾਂ ਨੂੰ ਉਸੇ ਟਾਈਮ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਅਗਲੇ ਦਿਨ ਉਹ ਚੈੱਕ
ਲੱਗਦਾ ਕਿ ਇਸ ਹਲਕੇ ਨੂੰ ਹੋ ਪਾਏਗਾ? ਕਿਉਂਕਿ ਇਸ ਹਲਕੇ ਦੇ ਵਿਧਾਇਕ ਕਿਤੇ ਨਾ ਕਿਤੇ ਗੁੰਮ ਨੇ। ਕਲੇਰ ਸਾਹਿਬ, ਇਹ ਹਲਕੇ ਦੇ ਵਿਧਾਇਕ ਇਸ ਵਕਤ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਕਿਵੇਂ ਵੇਖਿਆ ਜਾਵੇ ਪਠਾਨ ਮਾਜਰਾ ਸਾਹਿਬ?
ਦੇਖੋ, ਇਹ ਨਾ ਜਿਸ ਤਰ੍ਹਾਂ ਚੀਜ਼ਾਂ ਦਿਖਾਈਆਂ ਜਾ ਰਹੀਆਂ ਉਸ ਤਰੀਕੇ ਨਾਲ ਨਹੀਂ ਹੈ। ਇਹ ਦਿੱਲੀ ਵਰਸਸ Punjab ਦੀ ਲੜਾਈ ਹੈ। ਮੁੱਖ ਮੰਤਰੀ ਦੇ ਖੇਮੇ ਦੇ ਵਿਧਾਇਕ ਅੱਜ ਇੱਕ ਸਹਿਮਤੀ ਨਾਲ, ਇੱਕ ਸਲਾਹ ਮਸ਼ਵਰੇ ਦੇ ਨਾਲ ਸਰਕਾਰ ਦੀ ਨਾਕਾਮੀ ਕੇਜਰੀਵਾਲ ਦੇ ਸਿਰ ਪਾਉਣਾ ਚਾਹੁੰਦੇ ਨੇ। ਕੇਜਰੀਵਾਲ ਕਿਉਂਕਿ ਅਸਲੀ ਮੁੱਖ ਮੰਤਰੀ ਤਾਂ ਕੇਜਰੀਵਾਲ ਆ, ਪਾਵਰ ਦਿੱਲੀ ਕੋਲੇ ਹੈ। ਉਹ ਜਿਹੜੇ ਮੁੱਖ ਮੰਤਰੀ ਦੇ ਨਾਲ ਵਿਧਾਇਕ ਖੜੇ ਨੇ ਉਹਨਾਂ ਤੇ ਪਰਚੇ ਦੇ ਰਹੇ ਨੇ। ਪਰ ਮੰਦਭਾਗੀ ਗੱਲ ਇਹ ਹੈ ਵੀ ਇਹ ਸਿਆਸਤ ਕਰ ਕਿਹੜੇ ਸਮੇਂ 'ਚ ਰਹੇ ਨੇ? ਜਦੋਂ ਪੰਜਾਬੀਆਂ ਨੂੰ ਬਾਂਹ ਪੰਜਾਬੀਆਂ ਦੀ ਬਾਂਹ ਫੜਨ ਦੀ ਲੋੜ ਸੀ, ਉਦੋਂ ਇਹ ਦਿੱਲੀ ਵਰਸਸ Punjab ਦੀ ਸਕ੍ਰਿਪਟ ਲਿਖ ਕੇ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਇਹ ਸਰਕਾਰ ਦੀ ਕੋਸ਼ਿਸ਼ ਹੈ। ਪਰ ਮੈਂ ਫੇਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਡੇਢ ਸਾਲ ਦਾ ਸਮਾਂ, ਇਹ ਜਿਹੜਾ ਐਡਾ ਵੱਡਾ Punjab ਦਾ ਨੁਕਸਾਨ ਹੋਇਆ, ਕਿਉਂਕਿ ਜਨਵਰੀ ਫਰਵਰੀ ਤੱਕ ਇਹ ਨਹਿਰਾਂ ਦੀ, ਕੱਸੀਆਂ ਦੀ, ਦਰਿਆਵਾਂ ਦੀ ਸਫਾਈ ਤੁਸੀਂ ਕਰਾ ਨਹੀਂ ਸਕੇ। ਉਦੋਂ ਤੁਸੀਂ ਕੇਜਰੀਵਾਲ ਨੂੰ ਇਲੈਕਸ਼ਨ ਲੜਾਉਂਦੇ ਫਿਰਦੇ ਸੀ, ਆ ਕੇ ਬੀਬੀਐਮਬੀ ਦੀ ਸਿਆਸਤ ਸ਼ੁਰੂ ਕਰ ਲਈ। ਸੋ ਇਹ ਨੁਕਸਾਨ ਸਰਕਾਰ ਦੀ ਨਲਾਇਕੀ ਕਰਕੇ ਹੋਇਆ। ਜੇ ਅੱਜ ਇਹ ਨੁਕਸਾਨ ਦੀ ਸਰਕਾਰ ਨੇ ਭਰਪਾਈ ਨਾ ਕੀਤੀ ਤਾਂ ਜੋ ਹਾਲਾਤ ਨੇ, ਦੇਖੋ ਇਹ ਹਾਲ ਤਾਂ ਇੱਕ ਪਠਾਨ ਮਾਜਰਾ ਇਹ ਦਿੱਲੀ ਦੇ ਖਿਲਾਫ ਖੜਾ ਹੋਇਆ ਹੈ, ਮਜਬੂਰੀ ਬਣ ਜਾਣੀ ਹੈ ਵਿਧਾਇਕਾਂ ਦੀ। ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਸੋ ਇਹਨਾਂ ਦੀ ਆਪਦੀ ਮਜਬੂਰੀ ਹੈ ਜਿਹੜੀ ਹੁਣ ਸੱਚ ਬਿਆਨ ਕਰਨ ਤੇ ਇਹਨਾਂ ਨੂੰ ਮਜਬੂਰ ਕਰ ਰਹੀ ਹੈ ਕਿ ਸਰਕਾਰ ਦੇ ਅੰਦਰ ਕਿੰਨੀਆਂ ਲੋਕ ਮਾਰੂ ਨੀਤੀਆਂ ਨੇ ਜਿਹੜੀਆਂ ਉਹ ਹਾਵੀ ਨੇ।
ਬਹੁਤ ਧੰਨਵਾਦ। ਤੇ ਬਿਲਕੁਲ ਇਸ ਵਕਤ ਅ, ਜਦੋਂ ਕਮੇਟੀ ਪਹੁੰਚੀ ਹੈ ਤਾਂ ਵੱਖ-ਵੱਖ ਇਲਾਕਿਆਂ ਦਾ, ਵੱਖ-ਵੱਖ ਪਿੰਡਾਂ ਦਾ ਜਿਹੜਾ ਵੇਰਵਾ ਲਿੱਤਾ ਜਾ ਰਿਹਾ ਕਿ ਕਿੰਨਾ ਕੁ ਨੁਕਸਾਨ ਉਹਨਾਂ ਦਾ ਹੋਇਆ, ਔਰ ਇਹ ਵੀ ਕਿਹਾ ਜਾ ਰਿਹਾ ਕਿ ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਮਦਦ ਵੀ ਕਰੇਗਾ। ਕੈਮਰਾ ਪਰਸਨ ਰਵੀ ਜੱਬਲ ਨਾਲ ਦਮਪ੍ਰੀਤ ਸਿੰਘ, PTC News, ਟਾਂਗਰੀਪੁਰ।